ਹਾਂਜੀ ਵੀਰ, ਨਾਂ ਕੀ ਆਪਣਾ ਜੀ?
ਨਾ ਜੀ, ਮੇਰਾ ਨਾਮ ਹੈ ਬਲਵੀਰ ਸਿੰਘ ਆ ਤੇ ਜਥੇ ਦਾ ਨਾਂ ਧੰਨ ਧੰਨ ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਲੰਗਰ ਸੇਵਾ ਕਮੇਟੀ ਨਗਰ ਕਾਜੀਕੋਟ ਅਤੇ ਸੂ ਸਮੂਹ ਇਲਾਕਾ ਨਿਵਾਸੀ ਤਰਨਤਾਰਨ।
ਇਹ ਵੀਰ ਜੀ, ਕਾਹਦੇ ਸੰਬੰਧ ਚ ਲਾਇਆ ਗਿਆ ਲੰਗਰ?
ਇਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ, ਜੋ ਹਰ ਸਾਲ ਬੀੜ ਬਾਬਾ ਬੁੱਢਾ ਸਾਹਿਬ ਮਨਾਇਆ ਜਾਂਦਾ ਵਾ, ਉਹਨਾਂ ਦੇ ਵਾਸਤੇ ਆਈਆਂ ਗਈਆਂ ਸੰਗਤਾਂ ਵਾਸਤੇ ਲੰਗਰ ਚੌਦਾਂ ਸਾਲ ਤੋਂ ਲਗਾਤਾਰ ਲਗਾਇਆ ਜਾ ਰਿਹਾ।
ਤੇ ਕਿੱਦਣ ਤੋਂ ਚੱਲਦਾ ਪਿਆ ਲੰਗਰ?
ਇਹ ਲੰਗਰ ਜੀ ਚਾਰ ਤਰੀਕ ਨੂੰ ਚੌਦਾਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਛੇ ਨੂੰ ਭੋਗ ਪਾਏ ਗਏ ਤੇ ਅੱਜ ਸੱਤ ਤਰੀਕ ਆ, ਅੱਜ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਸਾਡੇ ਇੱਥੇ ਪਹੁੰਚਣ ਲਈ ਮੀਡੀਆ ਦਾ ਅਸੀਂ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ ਜੀ। ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੇ ਸਾਲਾਨਾ ਜੋੜ ਮੇਲੇ ਤੇ ਚੌਦਾਂ ਸਾਲ ਤੋਂ ਨਗਰ ਨਿੱਕਾ ਗਾਜੀਕੋਟ ਅਤੇ ਸਮੂਹ ਇਲਾਕਾ ਨਿਵਾਸੀ ਸ਼ਹਿਰ ਤਰਨਤਾਰਨ ਦੀ ਰਲ ਕੇ ਇਹ ਜਿਹੜਾ ਲੰਗਰ ਲਾਇਆ ਜਾਂਦਾ ਜੀ, ਜੋ ਸਾਡੇ ਨੌਜਵਾਨ ਸਭਾ ਅਤੇ ਸਾਡੇ ਐਨ ਆਰ ਆਈ ਵੀਰ ਜੋ ਵੱਖ-ਵੱਖ ਵਿਦੇਸ਼ਾਂ ਦੀ ਧਰਤੀਆਂ 'ਤੇ ਬੈਠੇ ਆ, ਉਹ ਸਾਡਾ ਸਹਿਯੋਗ ਦਿੰਦੇ ਆ ਤੇ ਉਹਨਾਂ ਦੇ ਸਹਿਯੋਗ ਨਾਲ ਜਿਹੜੇ ਐੜੇ ਐੜੇ ਵੱਡੇ ਲੰਗਰ ਪੜਾਅ ਆ, ਇਹ ਚੱਲਦੇ ਆ। ਚਾਂਪਾਂ ਦੇ ਲੰਗਰ, ਜਿਹੜਾ ਲੰਗਰ ਹੈ ਜੀ, ਇਹ ਦੇਸੀ ਘਿਓ ਵਿੱਚ ਚੱਲ ਰਿਹਾ। ਜਿੱਦਾਂ ਤੋਂ ਲੰਗਰ ਸ਼ੁਰੂ ਹੋਇਆ ਵਾ, ਉਦੋਂ ਦਾ ਦੇਸੀ ਘਿਓ ਵਰਤ ਰਿਹਾ ਵਾ। ਇਸ ਲੰਗਰ ਦੇ ਵਿੱਚ ਕੋਈ ਵੀ ਪ੍ਰਧਾਨ ਨਹੀਂ ਆ, ਜਿੰਨੇ ਵੀ ਜਥੇਦਾਰ ਆ ਸਾਰੇ ਬਰਾਬਰ ਆ। ਕੋਈ ਪ੍ਰ- ਅਸੀਂ ਪ੍ਰਧਾਨ ਨਹੀਂ ਹਾਲੇ ਤੱਕ ਬਣਾਇਆ ਤੇ ਨਾ ਕੋਈ ਖਜ਼ਾਨਚੀ ਆ। ਮਹਾਰਾਜ ਮਾਇਆ ਦੇਈ ਜਾਂਦੇ ਆ, ਅਸੀਂ ਵਰਤੀ ਜਾਂਦੇ ਆ, ਨਾ ਕਦੀ ਗਿਣੀ ਆ। ਇਸੇ ਤਰ੍ਹਾਂ ਹੀ ਮਹਾਰਾਜ ਬਾਬਾ ਬੁੱਢਾ ਸਾਹਿਬ ਕਿਰਪਾ ਰੱਖਣ ਤੇ ਗਾਂਹ ਸਾਰੇ ਸੇਵਾਦਾਰਾਂ ਕੋਲ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਕਾਹਦੇ ਸੰਬੰਧ ਚ ਅੱਜ?
ਇਹ ਆਪਣੀ ਅ, ਬਾਬਾ ਦੀ ਆਪਣਾ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਸੰਬੰਧ ਵਿੱਚ ਆਪਣੀ ਐਂਬੂਲੈਂਸ ਹੈ ਜੀ, ਬਾਬਾ ਦੀਪ ਸਿੰਘ ਐਂਬੂਲੈਂਸ ਸਰਵਿਸ। ਉਹਦੇ ਜੋੜ ਮੇਲੇ ਸੰਬੰਧ ਵਿੱਚ ਆਪਾਂ ਫ੍ਰੀ ਸੇਵਾ ਵਾਸਤੇ ਐਂਬੂਲੈਂਸ ਲਈ ਹੈ ਜੀ। ਪਿਛਲੇ ਤਿੰਨ ਦਿਨਾਂ ਤੋਂ ਆਪਣੀ ਇਹਨਾਂ ਨਿਰਮਲ ਸ਼ਹਿਰ ਲਾਗੇ ਆਪਣਾ ਐਂਬੂਲੈਂਸ ਖਲੋਤੀ ਹੈ ਜੀ। ਸੋ ਚੌਵੀ ਘੰਟੇ ਆਪਾਂ ਸਰਵਿਸ ਦੇ ਰਹੇ ਹਾਂ, ਫ੍ਰੀ ਸੇਵਾ ਜੀ।
ਇਹ ਬਿਲਕੁਲ ਫ੍ਰੀ ਸੇਵਾ ਕੀਤੀ ਜਾ ਰਹੀ ਹੈ?
ਹਾਂਜੀ ਜੀ, ਬਿਲਕੁਲ ਫ੍ਰੀ ਸੇਵਾ ਦਿੱਤੀ ਹਾਂਜੀ, ਸੰਗਤ ਵਾਸਤੇ।
ਸੰਗਤ ਵਾਸਤੇ? ਠੀਕ।
ਹਾਂਜੀ।
ਅ, ਸਾਡੀ ਜੀ ਸੰਸਥਾ ਹੈ ਨਿਰਮਲ ਸ਼ਹਿਰ ਨਸ਼ਾ ਛੁਡਾਊ ਕੇਂਦਰ ਤਰਨਤਾਰਨ, ਜਨਤਾ ਪੈਲੇਸ ਦੇ ਕੋਲ ਹੈ ਔਰ ਸਾਡੇ ਵੱਲੋਂ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਅ, ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿੱਥੇ ਅਸੀਂ ਸੰਗਤਾਂ ਨੂੰ ਫ੍ਰੀ ਜਨਰਲ ਮੈਡੀਸਨ ਪ੍ਰੋਵਾਈਡ ਕਰਵਾ ਰਹੇ ਹਾਂ ਔਰ ਉਹਨਾਂ ਨੂੰ ਆਪਣੀ ਇਹ ਸੇਵਾ ਦੇ ਰਹੇ ਹਾਂ।
ਮੈਡਮ, ਕਿੰਨੇ ਦਿਨ ਤੋਂ ਲਗਾਇਆ ਗਿਆ ਜੀ ਕੈਂਪ?
ਅਸੀਂ ਜੀ ਪਿਛਲੇ ਤਿੰਨ ਦਿਨਾਂ ਤੋਂ ਮੈਡੀਕਲ ਕੈਂਪ 'ਤੇ ਲਗਾ ਰਹੇ ਹਾਂ ਔਰ ਇੱਥੇ ਅਸੀਂ ਅ, ਕਾਫੀ ਦੇਖਿਆ ਹੈ ਕਿ ਮ- ਮ- ਬੜੀਆਂ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਪ੍ਰੋਬਲਮ ਲੈ ਕੇ ਪੇਸ਼ੈਂਟ ਆ ਰਿਹਾ ਸੀਗਾ ਔਰ ਉਹਨਾਂ ਨੂੰ ਅਸੀਂ ਦਵਾਈ ਦੇ ਨਾਲ ਉਹਨਾਂ ਨੂੰ ਠੀਕ ਵੀ ਕੀਤਾ ਔਰ ਦੁਬਾਰਾ ਵਾਪਸ ਸਾਨੂੰ ਰਿਸਪੌਂਸ ਵੀ ਬੜਾ ਵਧੀਆ ਮਿਲਿਆ ਔਰ ਲੋਕਾਂ ਨੇ ਆਣ ਕੇ ਸਾਨੂੰ ਦੱਸਿਆ ਕਿ ਸਾਨੂੰ ਇਹ ਦਵਾਈ ਚਾਹੀਦੀ ਹੈ ਔਰ ਤੁਸੀਂ ਹਰ ਸਾਲ ਇਸੇ ਤਰ੍ਹਾਂ ਹੀ ਸਾਡੇ ਇੱਥੇ ਕੈਂਪ ਲਗਾਇਆ ਕਰੋ ਮੇਲੇ ਦੇ ਉੱਤੇ।